ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira. ਦੋਸਤੋ, ਅੱਜ ਦੀ ਵੀਡੀਓ ਬੜੀ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਆਪਦੇ ਭੋਜਨ ਵਿੱਚ ਕਿਹੜੀਆਂ ਅਜਿਹੀਆਂ ਚੀਜ਼ਾਂ ਖਾਈਏ ਜਿਹਦੇ ਨਾਲ ਸਾਡਾ ਫੈਟੀ ਲਿਵਰ ਵੀ ਠੀਕ ਹੋਊਗਾ, ਇਹਦੇ ਨਾਲ ਸਾਡੇ ਖੂਨ 'ਚ ਜਿਹੜਾ ਕੋਲੇਸਟ੍ਰੋਲ ਦਾ ਲੈਵਲ ਆ ਇਹ ਵੀ ਘੱਟ ਹੋਊਗਾ, ਤੇ ਇਹਦੇ ਨਾਲ ਨਾਲ ਸ਼ੂਗਰ ਦੇ ਮਰੀਜ਼ਾਂ ਲਈ ਵੀ ਇਹ ਜਿਹੜਾ ਭੋਜਨ ਆ ਬਹੁਤ ਹੀ ਬੈਨੀਫੀਸ਼ੀਅਲ ਆ, ਬਹੁਤ ਹੀ ਕਹਿ ਲਓ ਵੀ ਸਹਾਇਤਾ ਕਰਦਾ ਇਹ ਸ਼ੂਗਰ ਨੂੰ ਡਾਊਨ ਕਰਨ 'ਚ। ਸੋ ਹੋਰ ਵਾਧੂ ਗੱਲਾਂ ਕਰਨ ਦੀ ਬਜਾਏ ਆਪਾਂ ਸਿੱਧਾ ਮੁੱਦੇ ਤੇ ਪਹੁੰਚਦੇ ਹਾਂ ਵੀ ਉਹ ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਜਿਨ੍ਹਾਂ ਨਾਲ ਅਸੀਂ ਭਾਰ ਵੀ ਸਾਡਾ ਘਟੂਗਾ, ਫੈਟੀ ਲਿਵਰ ਵੀ ਘਟੂਗਾ, ਸ਼ੂਗਰ ਦੇ ਮਰੀਜ਼ਾਂ ਲਈ ਵੀ ਫਾਇਦੇਮੰਦ ਹੋਣਗੀਆਂ ਤੇ ਇਹਦੇ ਨਾਲ ਨਾਲ ਸਾਡਾ ਕੋਲੇਸਟ੍ਰੋਲ ਵੀ ਘੱਟ ਹੋਊਗਾ। ਦੋਸਤੋ, ਉਹਨਾਂ ਚੀਜ਼ਾਂ ਸਭ ਤੋਂ ਪਹਿਲਾਂ ਗੱਲ ਕਰਦੇ ਜਿਹੜੀ ਨਵੀਂ ਸਟੱਡੀ ਹੋਈ ਆ। ਸੋ ਨਵੀਂ ਸਟੱਡੀ ਹੋਈ ਜਿਹੜੀ, ਉਹਦੇ ਵਿੱਚ ਉਹਨਾਂ ਨੇ ਈਸਬਗੋਲ ਦੇ ਛਿਲਕੇ ਬਾਰੇ ਦੱਸਿਆ ਹੈ। ਦੋਸਤੋ, ਵੈਸੇ ਤਾਂ ਜਿਹੜਾ ਈਸਬਗੋਲ ਦਾ ਛਿਲਕਾ ਏ, ਇਹ ਹਮੇਸ਼ਾ ਅਸੀਂ ਉਦੋਂ ਵਰਤਦੇ ਜਦੋਂ ਸਾਡਾ ਪੇਟ ਖਰਾਬ ਹੁੰਦਾ, ਸਾਨੂੰ ਕਬਜ਼ ਹੋ ਜਾਂਦੀ ਜਾਂ ਸਾਨੂੰ ਲੂਜ਼ ਮੋਸ਼ਨ ਲੱਗ ਜਾਂਦੇ ਆ। ਪਰ ਜਿਹੜਾ ਈਸਬਗੋਲ ਦਾ ਛਿਲਕਾ ਏ, ਨਵੀਆਂ ਸਟੱਡੀਆਂ ਇਹ ਦੱਸਦੀਆਂ ਏ ਕਿ ਇਹ ਸਾਡੇ ਕੋਲੇਸਟ੍ਰੋਲ ਨੂੰ ਘੱਟ ਕਰਨ 'ਚ ਵੀ ਸਹਾਇਤਾ ਕਰਦਾ ਏ, ਸਾਨੂੰ ਸ਼ੂਗਰ ਬਲੱਡ 'ਚ ਵਧਣ ਤੋਂ ਵੀ ਫਾਇਦੇਮੰਦ ਆ ਤੇ ਇਹਦੇ ਨਾਲ ਨਾਲ ਸਾਡਾ ਭਾਰ ਵੀ ਘੱਟ ਕਰਦਾ। ਪਰ ਉਹ ਤਰੀਕਾ ਜਾਣਾਂਗੇ, ਮਾਤਰਾ ਸਹੀ ਕਿੰਨੀ ਆ ਈਸਬਗੋਲ ਦੇ ਛਿਲਕੇ ਦੀ, ਇਹਨੂੰ ਲੈਣਾ ਕਿਵੇਂ ਆ, ਉਸ ਬਾਰੇ ਵੀ ਗੱਲ ਕਰਦੇ ਆ। ਸੋ ਇੱਕ ਸਭ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਆ ਵੀ ਆ ਵੀਡੀਓ ਨੂੰ ਨਾਲ ਦੀ ਨਾਲ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚੇ, ਲੋਕਾਂ ਦਾ ਭਲਾ ਹੋਵੇ, ਬਿਨਾਂ ਦਵਾਈ ਤੋਂ ਸ਼ੂਗਰ ਨੂੰ ਕੰਟਰੋਲ ਰੱਖ ਸਕਣ, ਜੇ ਹੋ ਸਕੇ ਆਪਦੇ ਕੋਲੇਸਟ੍ਰੋਲ ਨੂੰ ਠੀਕ ਰੱਖ ਸਕਣ ਤੇ ਜਿਹੜਾ ਲਿਵਰ ਖਰਾਬ ਆ, ਫੈਟੀ ਲਿਵਰ ਆ, ਉਹਨੂੰ ਠੀਕ ਰੱਖ ਸਕਣ। ਸੋ ਨਾਲ ਦੀ ਨਾਲ ਆ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਦੋਸਤੋ, ਜਿਹੜੀ ਸਟੱਡੀ ਹੋਈ ਆ, ਧਿਆਨ ਨਾਲ ਸੁਣਿਓ, ਉਹਦੇ ਵਿੱਚ ਉਹਨਾਂ ਨੇ ਉਹ ਲੋਕ ਲਏ ਜਿਨ੍ਹਾਂ ਦਾ ਜਿਹੜਾ ਕੋਲੇਸਟ੍ਰੋਲ ਵਧਿਆ ਹੋਇਆ ਸੀ, ਜਿਨ੍ਹਾਂ ਦਾ ਫੈਟੀ ਲਿਵਰ ਸੀ ਤੇ ਭਾਰ ਜ਼ਿਆਦਾ ਸੀ। ਉਹਨਾਂ ਨੇ ਘੱਟੋ ਘੱਟ 6 ਮਹੀਨੇ ਇਹਨਾਂ ਲੋਕਾਂ ਨੂੰ ਜਿਹੜਾ ਈਸਬਗੋਲ ਦਾ ਛਿਲਕਾ ਉਹ ਦਿੱਤਾ। ਕੋਲੇਸਟ੍ਰੋਲ ਲੈਵਲ ਦੇ ਹਿਸਾਬ ਨਾਲ ਇਹਨਾਂ ਨੂੰ 3 ਤੋਂ 10 ਗ੍ਰਾਮ ਦੀ ਡੋਜ਼ ਦਿੱਤੀ ਤੇ ਹਾਈਐਸਟ ਡੋਜ਼ 40 ਗ੍ਰਾਮ ਵੀ ਇੱਕ ਦਿਨ ਚ ਦਿੱਤੀ ਕਈ ਮਰੀਜ਼ਾਂ ਨੂੰ ਜਿਨ੍ਹਾਂ ਦਾ 400 500 ਤੱਕ ਵੀ ਕੋਲੇਸਟ੍ਰੋਲ ਸੀਗਾ। ਸੋ 6 ਮਹੀਨੇ ਬਾਅਦ ਉਹਨਾਂ ਨੇ ਰਿਜ਼ਲਟ ਉਹਨਾਂ ਦੇ ਇਹ ਸਾਹਮਣੇ ਆਏ ਵੀ ਉਹਨਾਂ ਦਾ ਕੋਲੇਸਟ੍ਰੋਲ ਵੀ ਘਟਿਆ, ਘੱਟੋ ਘੱਟ 20% ਇੱਕ ਮਹੀਨੇ 'ਚ ਹੀ ਘੱਟ ਹੋਇਆ ਕੋਲੇਸਟ੍ਰੋਲ, ਤੇ ਇਹਦੇ ਨਾਲ ਨਾਲ ਉਹਨਾਂ ਦਾ ਭਾਰ ਵੀ ਘਟਿਆ, ਫੈਟੀ ਲਿਵਰ ਵੀ ਉਹਨਾਂ ਦਾ ਠੀਕ ਹੋਣ ਵੱਲ ਨੂੰ ਆ ਗਿਆ। ਤੇ ਦੋਸਤੋ, ਲੈਣਾ ਕਿਵੇਂ ਆ, ਇਹਦੀ ਮਾਤਰਾ ਕਿੰਨੀ ਲੈਣੀ ਆ, ਆਓ ਹੁਣ ਉਸ ਬਾਰੇ ਜਾਣਦੇ ਆ। ਦੋਸਤੋ, ਈਸਬਗੋਲ ਦਾ ਛਿਲਕਾ ਇਹ ਪਾਊਡਰ ਫਾਰਮ 'ਚ ਵੀ ਆਉਂਦਾ ਏ, ਤੇ ਵੈਸੇ ਸਾਬਤ ਵੀ ਆਉਂਦਾ। ਪਾਊਡਰ ਫਾਰਮ ਵਾਲਾ ਹੁੰਦਾ, ਉਹਦੇ ਵਿੱਚ ਜੇ ਅਸੀਂ 10 ਗ੍ਰਾਮ ਲੈਨੇ ਆ, ਸਾਨੂੰ ਸਿਰਫ 3 ਗ੍ਰਾਮ, ਉਹ ਸੌਰੀ, ਜਿਹੜਾ ਸਾਬਤ ਹੁੰਦਾ, ਜੇ ਅਸੀਂ 10 ਗ੍ਰਾਮ ਲੈਨੇ, ਸਾਨੂੰ 3 ਗ੍ਰਾਮ ਉਹਦੇ ਵਿੱਚ ਜਿਹੜਾ ਸੋਲੂਬਲ ਫਾਈਬਰ ਮਿਲਦਾ। ਇਸੇ ਸੋਲੂਬਲ ਫਾਈਬਰ ਦੇ ਕਾਰਨ ਹੀ ਜਿਹੜਾ ਸਾਡਾ ਕੋਲੇਸਟ੍ਰੋਲ ਘਟਦਾ ਏ, ਸਾਡੇ ਸ਼ੂਗਰ ਦਾ ਲੈਵਲ ਠੀਕ ਆਉਂਦਾ ਏ ਤੇ ਸਾਡਾ ਫੈਟੀ ਲਿਵਰ ਠੀਕ ਹੁੰਦਾ ਏ। ਸੋ ਜੇ ਅਸੀਂ ਪਾਊਡਰ ਫਾਰਮ ਚ ਲੈਨੇ ਜਿਹੜਾ ਇਸਬਗੋਲ ਦਾ ਛਿਲਕਾ, ਤਾਂ ਇਹਦੇ ਵਿੱਚ ਸਾਨੂੰ ਜੇ ਅਸੀਂ 10 ਗ੍ਰਾਮ ਲੈਨੇ, ਘੱਟੋ ਘੱਟ 7 ਗ੍ਰਾਮ ਜਿਹੜਾ ਸੋਲੂਬਲ ਫਾਈਬਰ ਉਹ ਮਿਲ ਜਾਂਦਾ। ਦੋਸਤੋ, ਆਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਈਸਬਗੋਲ ਦਾ ਛਿਲਕਾ ਜੇ ਅਸੀਂ ਰੋਜ਼ਾਨਾ ਲੈਣ ਲੱਗ ਜਾਂਗੇ ਤਾਂ ਇਹਦੇ ਨਾਲ ਸਾਡਾ ਕੋਲੇਸਟ੍ਰੋਲ ਵੀ ਘਟਦਾ ਏ, ਸਾਡੀ ਬਲੱਡ ਸ਼ੂਗਰ ਵੀ ਠੀਕ ਹੁੰਦੀ ਆ ਤੇ ਸਾਡਾ ਜਿਹੜਾ ਫੈਟੀ ਲਿਵਰ ਆ, ਇਹ ਵੀ ਠੀਕ ਹੁੰਦਾ ਏ। ਤੇ ਲੈਣ ਦਾ ਸਭ ਤੋਂ ਵਧੀਆ ਸਮਾਂ, ਦਿਨ 'ਚ ਅਸੀਂ ਇਹਨੂੰ ਕਦੋਂ ਲੈਣਾ ਏ, ਉਹ ਹੈਗਾ ਏ ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ। ਤੇ ਦੋਸਤੋ, ਜੇ ਤੁਹਾਡਾ ਕੋਲੇਸਟ੍ਰੋਲ ਜ਼ਿਆਦਾ ਵਧਿਆ ਏ ਤਾਂ ਤੁਸੀਂ 40 ਗ੍ਰਾਮ ਤੱਕ ਵੀ ਲੈ ਸਕਦੇ ਆ। ਦਿਨ 'ਚ ਚਾਰ ਡੋਜ਼ ਵੰਡ ਲਓ, 10-10 ਗ੍ਰਾਮ ਕਰਕੇ ਦਿਨ 'ਚ ਚਾਰ ਵਾਰੀ ਲੈ ਲਓ। ਤੇ ਜੇ ਤਾਂ ਵੈਸੇ ਨਾਰਮਲ ਇਹਦੀ ਡੋਜ਼ ਆ, ਅਸੀਂ 10 ਗ੍ਰਾਮ ਦਿਨ 'ਚ ਲੈਣਾ ਹੁੰਦਾ ਏ। ਤੇ ਲੈਣਾ ਤਰੀਕਾ ਇਹ ਆ ਵੀ ਅਸੀਂ ਇਹਨੂੰ ਪਾਣੀ ਦੇ ਵਿੱਚ ਇੱਕ ਚਮਚਾ ਈਸਬਗੋਲ ਦਾ ਇਹਨੂੰ ਘੋਲ ਕੇ ਤੁਰੰਤ ਉਸ ਪਾਣੀ ਨੂੰ ਪੀ ਲੈਣਾ, ਕਿਉਂਕਿ ਜੇ ਰੱਖ ਛੱਡਦੇ ਆ ਤਾਂ ਉਹ ਫੁੱਲ ਜਾਂਦਾ, ਉਹਦੇ ਵਿਚਲਾ ਜਿਹੜਾ ਫਾਈਬਰ ਆ ਜੈਲ ਵਰਗਾ ਹੁੰਦਾ, ਜਿਹਨੇ ਸਾਡੇ ਪੇਟ ਵਿੱਚ ਅੰਤੜੀਆਂ 'ਚ ਜਾ ਕੇ ਅਸਰ ਵਿਖਾਉਣਾ ਏ। ਸੋ ਜੇ ਅਸੀਂ ਜ਼ਿਆਦਾ ਦੇਰ ਇਹ ਪਿਆ ਰਹੂਗਾ ਤਾਂ ਉਹ ਸੋਲਿਡ ਫਾਰਮ 'ਚ ਆ ਜਾਂਦਾ ਏ, ਸਾਡੇ ਤੋਂ ਪੀਤਾ ਨਹੀਂ ਜਾਂਦਾ। ਸੋ ਤੁਰੰਤ ਇਹਨੂੰ ਅਸੀਂ ਘੋਲ ਕੇ ਇੱਕ ਚਮਚਾ ਪੀ ਲੈਣਾ। ਤੇ ਦੋਸਤੋ, ਅਗਲੀ ਜਿਹੜੀ ਖਾਣ ਵਾਲੀ ਚੀਜ਼ ਆ, ਜਿਹੜੀ ਸਾਡੇ ਕੋਲੇਸਟ੍ਰੋਲ ਲਈ ਵੀ ਚੰਗੀ ਆ, ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਏ, ਸ਼ੂਗਰ ਦਾ ਲੈਵਲ ਡਾਊਨ ਕਰਦੀ ਆ, ਇਹਦੇ ਨਾਲ ਨਾਲ ਭਾਰ ਘੱਟ ਕਰਨ ਲਈ, ਫੈਟੀ ਲਿਵਰ ਠੀਕ ਕਰਨ ਲਈ ਬਹੁਤ ਜ਼ਰੂਰੀ ਆ, ਉਹਦੇ ਬਾਰੇ ਗੱਲ ਕਰਦੇ ਆ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਨਾਲ ਦੀ ਨਾਲ। ਦੋਸਤੋ, ਉਹ ਚੀਜ਼ ਹੈਗੀ ਆ ਓਟਸ ਤੇ ਇਹਦੇ ਨਾਲ ਨਾਲ ਜੌਂ, ਜੌਆਂ ਦਾ ਆਟਾ। ਦੋਸਤੋ, ਇਹ ਦੋਵਾਂ ਚੀਜ਼ਾਂ ਵਿੱਚ, ਓਟਸ ਤੇ ਜੌਆਂ ਦੇ ਆਟੇ 'ਚ ਬੀਟਾ ਗਲੂਕਨ ਨਾਂ ਦੇ ਜਿਹੜੇ ਫਾਈਬਰ ਪਾਏ ਜਾਂਦੇ, ਸੋਲੂਬਲ ਫਾਈਬਰ। ਤੇ ਇਸੇ ਬੀਟਾ ਗਲੂਕਨ ਨਾਂ ਦੇ ਫਾਈਬਰ ਕਰਕੇ ਹੀ ਇਹ ਸਾਰੇ ਗੁਣ ਰੱਖਦੇ ਆ ਓਟਸ, ਇਹਦੇ ਨਾਲ ਨਾਲ ਜੌਂ, ਜੌਆਂ ਦਾ ਜਿਹੜਾ ਆਟਾ ਹੈ। ਇਹ ਕੋਲੇਸਟ੍ਰੋਲ ਨੂੰ, ਸਾਡਾ ਜਿਹੜਾ ਖੂਨ 'ਚ ਵਧਿਆ ਹੋਇਆ, ਖੂਨ 'ਚ ਚਰਬੀ ਵਧੀ, ਮਾੜਾ ਕੋਲੇਸਟ੍ਰੋਲ LDL, ਉਹਨੂੰ ਵੀ ਡਾਊਨ ਕਰਦੇ ਆ ਜੇ ਅਸੀਂ ਰੋਜ਼ਾਨਾ ਇਹਨਾਂ ਦਾ ਸੇਵਨ ਕਰਦੇ ਨਾਸ਼ਤੇ 'ਚ ਜਾਂ ਡਿਨਰ 'ਚ ਜਾਂ ਦੁਪਹਿਰੇ। ਇਹਦੇ ਨਾਲ ਨਾਲ ਸਾਡੇ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ ਆ, ਉਹ ਵੀ ਦੋਸਤੋ ਡਾਊਨ ਹੁੰਦਾ ਏ। ਇਹ ਬਿਲਕੁਲ ਸੱਚਾਈ ਆ। ਤੇ ਇਹ ਨੁਸਖਿਆਂ ਬਾਰੇ ਮੈਂ ਪੋਸਟ ਵੀ ਇੱਕ ਪਾਈ ਸੀ, ਜਿਹੜਾ ਤੁਹਾਨੂੰ ਪਹਿਲਾਂ ਈਸਬਗੋਲ ਦੇ ਛਿਲਕੇ ਦਾ ਦੱਸਿਆ। ਮੈਨੂੰ ਸਪੈਸ਼ਲ ਦੋ ਚਾਰ ਭਰਾਵਾਂ ਦਾ ਫੋਨ ਆਇਆ ਏ, ਉਹਨਾਂ ਦਾ ਕੋਲੇਸਟ੍ਰੋਲ ਘੱਟ ਹੋਇਆ ਏ। ਸੋ ਮੋਹਾਲੀ ਤੋਂ ਵੀ ਇੱਕ ਭਰਾ ਦਾ ਫੋਨ ਆਇਆ ਸੀ, ਸ਼ਾਇਦ ਜੇ ਉਹ ਮੇਰਾ ਲਾਈਵ ਦੇਖ ਰਹੇ ਤਾਂ ਜਰੂਰ ਕਮੈਂਟ ਕਰਨਗੇ। ਉਹਨਾਂ ਨੇ ਦੱਸਿਆ ਸੀ ਵੀ ਇਹ ਈਸਬਗੋਲ ਦੇ ਛਿਲਕੇ ਨਾਲ ਹੀ ਜਿਹੜਾ ਮੇਰਾ ਕੋਲੇਸਟ੍ਰੋਲ ਆ, ਉਹ ਘੱਟ ਹੋਇਆ। ਸੋ ਹੁਣ ਆਉਣੇ ਜਿਹੜੀ ਗੱਲ ਕਰ ਰਹੇ ਆ ਆਪਾਂ, ਜਿਹੜਾ ਬੀਟਾ ਗਲੂਕਨ ਹੁੰਦੇ ਆ ਓਟਸ ਤੇ ਜੌਆਂ ਦੇ ਆਟੇ 'ਚ। ਸੋ ਓਟਸ ਅਸੀਂ ਸਵੇਰ ਵੇਲੇ ਨਾਸ਼ਤੇ 'ਚ ਖਾ ਸਕਦੇ ਆ ਤੇ ਜੌਆਂ ਦਾ ਜਿਹੜਾ ਤੁਸੀਂ ਇਹਦਾ ਆਟਾ ਬਣਾ ਕੇ ਇਹਦੀ ਰੋਟੀ ਵੀ ਲੈ ਸਕਦੇ ਆ, ਕਣਕ ਤੋਂ ਬਹੁਤ ਵਧੀਆ, ਕਿਉਂਕਿ ਜਦੋਂ ਕਣਕ ਦਾ ਆਟਾ ਅਸੀਂ ਖਾਂਦੇ ਸ਼ੂਗਰ ਦੇ ਮਰੀਜ਼, ਇਹਦੇ ਵਿੱਚ ਕਾਰਬੋਹਾਈਡਰੇਟਸ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਜਿਹਦੇ ਨਾਲ ਸਾਡੇ ਸ਼ੂਗਰ ਦਾ ਲੈਵਲ ਵੱਧ ਜਾਂਦਾ। ਸੋ ਕਣਕ ਤੇ ਚੌਲਾਂ ਦਾ ਪਰਹੇਜ਼ ਰੱਖਣ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ। ਤੇ ਦੋਸਤੋ, ਬੀਟਾ ਗਲੂਕਨ ਕਰਕੇ ਇਹ ਸਾਰੇ ਫਾਇਦੇ ਰੱਖਦੇ। ਸੋ ਅਗਲੀ ਚੀਜ਼ ਜਿਹੜੀ ਸਾਨੂੰ ਕੋਲੇਸਟ੍ਰੋਲ ਘੱਟ ਕਰਦੀ, ਸਾਡਾ ਫੈਟੀ ਲਿਵਰ ਠੀਕ ਕਰਨ ਦੀ ਵੀ ਤਾਕਤ ਰੱਖਦੀ, ਭਾਰ ਵੀ ਘੱਟ ਕਰਦੀ, ਉਹ ਹੈਗੇ ਆ ਅਖਰੋਟ ਤੇ ਬਦਾਮ। ਦੋਸਤੋ, ਅਖਰੋਟ ਤੇ ਬਦਾਮ ਇਹ ਐਂਟੀ ਇਨਫਲੇਮੇਟਰੀ ਪ੍ਰੋਪਰਟੀਆਂ ਵੀ ਰੱਖਦੇ ਆ। ਇਹਦੇ ਨਾਲ ਨਾਲ ਅਖਰੋਟ ਤੇ ਬਦਾਮਾਂ ਦੇ ਵਿੱਚ ਇਹ ਵੀ ਤਾਕਤ ਹੈ, ਇਹ ਜਿਹੜਾ ਇਨਸੂਲਿਨ ਦਾ ਰੈਜ਼ਿਸਟੈਂਟ ਘੱਟ ਕਰਦੇ ਆ, ਰੈਜ਼ਿਸਟੈਂਸ। ਸੋ ਮੈਂ ਤੁਹਾਨੂੰ ਸੌਖੀ ਭਾਸ਼ਾ ਦੱਸ ਦਿੰਦਾ, ਜਦੋਂ ਇਨਸੂਲਿਨ ਦਾ ਰੈਜ਼ਿਸਟੈਂਸ ਘੱਟ ਹੁੰਦਾ ਤਾਂ ਸਾਡਾ ਜਿਹੜਾ ਫੈਟੀ ਲਿਵਰ ਆ, ਉਹ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਤੁਸੀਂ ਇੰਨਾ ਕੁ ਸਮਝ ਲਓ। ਸੋ ਇਹ ਇਨਸੂਲਿਨ ਦਾ ਰੈਜ਼ਿਸਟੈਂਸ ਵੀ ਘੱਟ ਕਰਦੇ, ਪਲੱਸ ਇਹਨਾਂ ਦੇ ਵਿੱਚ ਪੋਲੀ ਅਨਸੈਚੂਰੇਟਡ ਤੇ ਮੋਨੋ ਅਨਸੈਚੂਰੇਟਡ ਫੈਟੀ ਐਸਿਡ ਹੁੰਦੇ ਆ, ਜਿਹੜੇ ਸਾਡੇ ਮਾੜੇ ਕੋਲੇਸਟ੍ਰੋਲ ਨੂੰ ਘੱਟ ਕਰਨ ਦੀ ਦੋਸਤੋ ਤਾਕਤ ਰੱਖਦੇ ਆ। ਸੋ ਜੇ ਅਸੀਂ ਬਦਾਮ ਤੇ ਅਖਰੋਟਾਂ ਦਾ ਰੋਜ਼ਾਨਾ ਸੇਵਨ ਕਰਾਂਗੇ ਦਿਨ 'ਚ ਇੱਕ ਵਾਰ, ਤਾਂ ਅਸੀਂ ਫੈਟੀ ਲਿਵਰ ਦੀ ਪਰੇਸ਼ਾਨੀ ਤੋਂ ਵੀ ਬਚ ਸਕਦੇ ਹਾਂ, ਕੋਲੇਸਟ੍ਰੋਲ ਵਧੇ ਹੋਏ ਤੋਂ, ਖੂਨ 'ਚ ਜਿਹੜੀ ਵਧੀ ਹੋਈ ਚਰਬੀ ਆ ਉਹ ਤੋਂ ਵੀ ਬਚ ਸਕਦੇ ਹਾਂ ਤੇ ਆਪਦਾ ਭਾਰ ਵੀ ਘੱਟ ਕਰਨ ਸਹਾਇਤਾ ਮਿਲੂਗੀ। ਤੇ ਇਹ ਜਿਹੜੇ ਨਟਸ ਆ, ਇਹ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਫਾਇਦਾ ਰੱਖਦੇ ਆ, ਫਾਇਦੇਮੰਦ ਹੁੰਦੇ। ਸੋ ਆਓ ਜਾਣਦੇ, ਵੈਸੇ ਤਾਂ ਸਾਨੂੰ ਕਿਸੇ ਨੂੰ ਵੀ ਬਹੁਤ ਘੱਟ ਪਤਾ ਇਹਨਾਂ ਨੂੰ ਲੈਣ ਦਾ ਸਹੀ ਤਰੀਕਾ, ਪਰ ਜ਼ਿਆਦਾਤਰ ਅਸੀਂ ਉਸੇ ਤਰੀਕੇ ਨਾਲ ਲੈਂਦੇ ਆ। ਪਰ ਉਸ ਤਰੀਕੇ ਪਿੱਛੇ ਕਾਰਨ ਕੀ ਆ, ਕਿਉਂ ਸਾਡੇ ਬਜ਼ੁਰਗਾਂ ਨੇ ਉਹ ਤਰੀਕਾ ਸਾਨੂੰ ਦੱਸਿਆ, ਉਹਦੇ ਬਾਰੇ ਸਾਇੰਟੀਫਿਕ ਜੋ ਸਟੱਡੀ ਆ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ। ਸੋ ਜਦੋਂ ਵੀ ਬਦਾਮ ਤੇ ਅਖਰੋਟ ਲੈਣੇ ਆ ਤਾਂ ਇਹਨਾਂ ਨੂੰ ਪਾਣੀ ਦੇ ਨਾਲ ਰਾਤ ਨੂੰ ਭਿਉਂ ਕੇ ਰੱਖਣਾ ਹੈ, ਫਿਰ ਸਵੇਰੇ ਇਹਨਾਂ ਲੈਣੇ ਆ। ਉਹ ਇਹ ਕਾਰਨ ਹੁੰਦਾ ਕਿਉਂਕਿ ਬਦਾਮ ਤੇ ਅਖਰੋਟਾਂ ਦੇ ਵਿੱਚ ਫਾਈਟਿਕ ਐਸਿਡ ਨਾਂ ਦਾ ਇੱਕ ਐਂਟੀ ਨਿਊਟ੍ਰੀਐਂਟ ਪਦਾਰਥ ਹੁੰਦਾ ਏ। ਭਾਵ ਜਿਹੜਾ ਇਹ ਫਾਈਟਿਕ ਐਸਿਡ ਆ, ਇਹ ਸਾਡੇ ਜਦੋਂ ਅਸੀਂ ਬਦਾਮ ਅਖਰੋਟ ਖਾਂਦੇ, ਉਹਨਾਂ ਵਿਚਲੇ ਜਿਹੜੇ ਪੌਸ਼ਟਿਕ ਤੱਤ ਉਹਨਾਂ ਨੂੰ ਸੋਖਣ ਨਹੀਂ ਦਿੰਦਾ ਸਾਡੇ ਸਰੀਰ 'ਚ। ਸੋ ਇਹਦੀ ਮਾਤਰਾ ਘਟ ਜਾਂਦੀ ਜਦੋਂ ਅਸੀਂ ਭਿਉਂ ਕੇ ਰੱਖ ਦਿੰਨੇ ਆ। ਸੋ ਫਾਈਟਿਕ ਐਸਿਡ ਦਾ ਅਸਰ ਜ਼ੀਰੋ ਹੋ ਜਾਂਦਾ ਏ, ਸੋ ਜਿਹਦੇ ਕਰਕੇ ਇਹ ਸਾਨੂੰ ਫਾਇਦਾ ਦਿੰਦੇ ਆ। ਸੋ ਜਿਹੜੇ ਲੋਕਾਂ ਨੂੰ, ਭਰਾਵਾਂ ਨੂੰ ਕੋਲੇਸਟ੍ਰੋਲ ਦੀ ਦਿੱਕਤ ਆ, ਫੈਟੀ ਲਿਵਰ ਦੀ, ਉਹ ਅਖਰੋਟ ਤੇ ਬਦਾਮ ਜ਼ਰੂਰ ਖਾਣ। ਤੇ ਇਹਨਾਂ ਦੀ ਇੱਕ ਸਹੀ ਮਾਤਰਾ ਬਹੁਤ ਜ਼ਰੂਰੀ, ਕਿਉਂਕਿ ਜੇ ਅਸੀਂ ਜ਼ਿਆਦਾ ਮਾਤਰਾ ਚ ਲਵਾਂਗੇ, ਇਹਨਾਂ 'ਚ ਕੈਲਰੀਜ਼ ਜ਼ਿਆਦਾ ਹੁੰਦੀ, ਸਾਡਾ ਭਾਰ ਘਟਣ ਦੀ ਬਜਾਏ ਵੱਧ ਹੋ ਸਕਦਾ ਹੈ।
ਸੋ 2 ਤੋਂ 3 ਦੀ ਗਿਣਤੀ 'ਚ ਅਸੀਂ ਅਖਰੋਟ ਖਾ ਸਕਦੇ ਹਾਂ ਤੇ 7 ਤੋਂ 10 ਦੀ ਗਿਣਤੀ ਜਿਹੜੇ ਬਦਾਮ ਆ, ਉਹ ਲੈ ਸਕਦੇ ਹਾਂ। ਸੋ ਆਓ ਦੋਸਤੋ, ਅਗਲੀ ਚੀਜ਼ ਗੱਲ ਕਰਦੇ ਹਾਂ ਜਿਹੜੀ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਸ਼ੂਗਰ ਵਾਸਤੇ, ਕੋਲੇਸਟ੍ਰੋਲ ਵਾਸਤੇ ਤੇ ਲਿਵਰ ਵਾਸਤੇ ਵਧੀਆ, ਉਹ ਹੈਗੀ ਗ੍ਰੀਨ ਟੀ। ਦੋਸਤੋ, ਗ੍ਰੀਨ ਟੀ ਦੇ ਵਿੱਚ ਕੈਟੇਚਿਨ ਨਾਂ ਦੇ ਕਹਿ ਲਓ ਵੀ ਐਂਟੀਆਕਸੀਡੈਂਟ ਅਜਿਹੇ ਪਾਏ ਜਾਂਦੇ ਆ ਜਿਹੜੇ ਸਾਡੇ ਲਿਵਰ ਦੀ ਸਿਹਤ ਨੂੰ ਠੀਕ ਕਰਦੇ ਆ, ਸਾਡਾ ਕੋਲੇਸਟ੍ਰੋਲ ਘੱਟ ਕਰਦੇ ਆ, ਭਾਰ ਘੱਟ ਕਰਦੇ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਹੁੰਦੀ ਗ੍ਰੀਨ ਟੀ। ਸੋ ਇਹਦਾ ਇਸਤੇਮਾਲ ਵੀ ਅਸੀਂ 2 ਤੋਂ 3 ਕੱਪ ਇਹਦੇ ਲੈ ਸਕਦੇ ਹਾਂ, ਕਿਉਂਕਿ ਜੇ ਅਸੀਂ ਗ੍ਰੀਨ ਟੀ ਦੀ ਮਾਤਰਾ ਵੀ ਜ਼ਿਆਦਾ ਲੈਂਦੇ ਆ ਤਾਂ ਸਾਡੀ ਨੀਂਦ ਵਿੱਚ ਡਿਸਟਰਬੈਂਸ ਆ ਸਕਦੀ, ਚਿੜਚਿੜਾਪਨ ਹੋ ਸਕਦਾ, ਕਿਉਂਕਿ ਗ੍ਰੀਨ ਟੀ ਦੇ ਵਿੱਚ ਵੀ ਕੈਫੀਨ ਹੁੰਦੀ ਆ। ਸੋ ਇਹਦੀ ਮਾਤਰਾ ਸਹੀ ਹੋਣੀ ਬਹੁਤ ਜ਼ਰੂਰੀ ਆ। 2 ਤੋਂ 3 ਦੀ ਗਿਣਤੀ ਜੇ ਤੁਸੀਂ ਕੱਪ ਲੈਂਦੇ ਆ ਗ੍ਰੀਨ ਟੀ ਦੇ, ਤਾਂ ਇਹਦੇ ਨਾਲ ਤੁਹਾਡੇ ਫੈਟੀ ਲਿਵਰ, ਲਿਵਰ ਵਿਚਲੀ ਜਿਹੜੀ ਸੋਜ ਆ ਉਹ ਵੀ ਘਟਦੀ ਆ, ਫੈਟੀ ਲਿਵਰ ਵੀ ਠੀਕ ਹੁੰਦਾ ਏ ਤੇ ਸਾਡੀ ਸ਼ੂਗਰ ਦਾ ਲੈਵਲ ਵੀ ਡਾਊਨ ਜਾਂਦਾ ਏ। ਇਹਦੇ ਨਾਲ ਨਾਲ ਸਾਡਾ ਭਾਰ ਵੀ ਘੱਟ ਹੁੰਦਾ ਤੇ ਸਾਡਾ ਕੋਲੇਸਟ੍ਰੋਲ ਵੀ ਘੱਟ ਹੁੰਦਾ ਏ। ਸੋ ਦੋਸਤੋ, ਅਗਲੀ ਜਿਹੜੀ ਖਾਣ ਵਾਲੀ ਚੀਜ਼ ਆ ਜਿਹੜੀ ਸਾਡਾ ਭਾਰ ਵੀ ਘਟਾਉਂਦੀ ਆ ਤੇ ਲਿਵਰ ਵਾਸਤੇ ਵੀ ਬਹੁਤ ਵਧੀਆ, ਉਹ ਹੈਗੇ ਲੈਗਿਊਮਸ, ਭਾਵ ਜਿਹੜੇ ਰਾਜਮਾ ਹੋ ਗਏ, ਫਿਰ ਚਨੇ ਹੋ ਗਏ, ਰਾਜਮਾ ਦੀ ਦਾਲ, ਚਨਿਆਂ ਦੀ, ਬਾਕੀ ਸਾਰੀਆਂ ਦਾਲਾਂ ਹੋ ਗਈਆਂ, ਮਟਰ ਹੋ ਗਏ। ਜਦੋਂ ਅਸੀਂ ਇਹਨਾਂ ਦੀ ਵਰਤੋਂ ਕਰਦੇ ਹਾਂ, ਇਹਨਾਂ ਦੇ ਵਿੱਚ ਇੱਕ ਤਾਂ ਫਾਈਬਰ ਬਹੁਤ ਵਧੀਆ ਹੁੰਦਾ, ਪ੍ਰੋਟੀਨ ਬੜਾ ਵਧੀਆ ਹੁੰਦਾ ਤੇ ਅਜਿਹੇ ਖਣਿਜ ਇਹਨਾਂ 'ਚ ਅਜਿਹੇ ਮਿਨਰਲਸ ਪਾਏ ਜਾਂਦੇ ਆ ਜਿਹੜੇ ਸਾਡੇ ਫੈਟੀ ਲਿਵਰ ਨੂੰ ਵੀ ਠੀਕ ਕਰਦੇ, ਕੋਲੇਸਟ੍ਰੋਲ ਨੂੰ ਘੱਟ ਕਰਦੇ ਤੇ ਸ਼ੂਗਰ ਵਾਲਿਆਂ ਲਈ ਬਹੁਤ ਵਧੀਆ ਹੁੰਦੇ ਆ। ਸੋ ਦਿਨ 'ਚ ਇੱਕ ਵਾਰੀ ਜ਼ਰੂਰ ਦਾਲਾਂ ਦਾ ਸੇਵਨ ਕਰੋ। ਪੁੰਗਰੀਆਂ ਹੋਈਆਂ ਦਾਲਾਂ ਦਾ ਸਭ ਤੋਂ ਵੱਧ ਫਾਇਦਾ ਦਿੰਦੀਆਂ ਏ। ਸੋ ਦੋਸਤੋ, ਇਹ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਸੀਗੀਆਂ, ਇਹ ਸਾਨੂੰ ਕਹਿ ਲਓ ਵੀ ਜੇ ਅਸੀਂ ਆਪਦੇ ਭੋਜਨ 'ਚ ਇਹਨਾਂ ਦਾ ਇਸਤੇਮਾਲ ਕਰਾਂਗੇ ਤਾਂ ਸਾਡੀ ਲਿਵਰ ਦੀ ਸਿਹਤ ਵੀ ਠੀਕ ਰਹਿ ਸਕਦੀ ਆ। ਸੋ ਇੱਕ ਲਸਣ ਬਹੁਤ ਜ਼ਰੂਰੀ ਆ ਸਾਡੇ ਕੋਲੇਸਟ੍ਰੋਲ ਨੂੰ ਘਟਾਉਣ ਵਾਸਤੇ ਜਿਨ੍ਹਾਂ ਦਾ ਵਧਿਆ ਏ। ਇਹਦੇ ਨਾਲ ਨਾਲ ਸ਼ੂਗਰ ਲਈ ਵੀ ਇਹ ਵਧੀਆ ਫਾਇਦੇਮੰਦ ਹੁੰਦਾ ਏ ਤੇ ਲਿਵਰ ਵਾਸਤੇ ਵੀ ਖਾਸ ਕਰ ਇਹ ਬਹੁਤ ਮਾਇਨੇ ਰੱਖਦਾ, ਫਾਇਦੇ ਰੱਖਦਾ। ਲਸਣ ਦੇ ਵਿੱਚ ਐਲੀਸਨ ਨਾਂ ਦਾ ਅਜਿਹਾ ਜਿਹੜਾ ਕਹਿ ਲਓ ਵੀ ਕੈਮੀਕਲ ਪਾਇਆ ਜਾਂਦਾ ਏ ਜਿਹੜਾ ਸਾਨੂੰ ਇਹ ਸਾਰੇ ਫਾਇਦੇ ਦਿੰਦਾ। ਪਰ ਜਿਹੜਾ ਐਲੀਸਨ ਆ, ਉਹਦੀ ਜਿਹੜੀ ਮਾਤਰਾ ਹੈ ਲਸਣ ਵਿੱਚ ਉਹ ਵੱਧ ਕਹਿ ਲਓ ਵੀ ਡੈੱਡ ਹੋ ਜਾਂਦਾ ਜਦੋਂ ਅਸੀਂ ਸਬਜ਼ੀ 'ਚ ਇਹਨੂੰ ਬਣਾਉਂਦੇ ਆ ਤਾਂ ਉਹਦੀ ਮਾਤਰਾ ਬਹੁਤ ਘਟ ਜਾਂਦੀ। ਸੋ ਵਧੀਆ ਰਹੂਗਾ ਕੱਚਾ ਲਸਣ ਬਰੀਕ ਬਰੀਕ ਇਹਨੂੰ ਕੱਟ ਕੇ ਤੁਸੀਂ 5 ਤੋਂ 5 ਮਿੰਟ ਇਹਨੂੰ ਪਿਆ ਰਹਿਣ ਦਿਓ। ਇਹਦੇ ਨਾਲ ਜਿਹੜਾ ਇਹਦੇ ਵਿਚਲਾ ਐਲੀਸਨ ਉਹਦੀ ਮਾਤਰਾ ਹੋਰ ਵੱਧ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਇਹਦਾ ਸੇਵਨ ਕਰੋ, ਇਹਨੂੰ ਵਧੀਆ ਤਰੀਕੇ ਨਾਲ ਚਬਾ ਕੇ ਪਾਣੀ ਨਾਲ ਲਓ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਕਰਿਓ ਸ਼ੇਅਰ ਤਾਂ ਜੋ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਹੋ ਸਕੇ।
ਤੇ ਆਪਣਾ ਪੇਜ ਵੀ ਫੋਲੋ ਕਰ ਲਿਓ, ਤਾਂ ਜੋ ਅੱਗੇ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ ਏ, ਉਹ ਤੁਹਾਡੇ ਤੱਕ ਰੋਜ਼ ਇਸੇ ਤਰ੍ਹਾਂ ਪਹੁੰਚਦੀਆਂ ਰਹਿਣ, ਸੌਖੇ ਤਰੀਕੇ ਨਾਲ ਇੱਕ ਨੋਟੀਫਿਕੇਸ਼ਨ ਦੇ ਨਾਲ ਪਹੁੰਚਦੀਆਂ ਰਹਿਣ। ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਿਓ, ਅੱਗੇ ਆਪਦੇ ਦੋਸਤਾਂ ਮਿੱਤਰਾਂ 'ਚ ਕਰਿਓ, ਤਾਂ ਜੋ ਜਿਹੜੇ ਵੀ ਭੈਣ ਭਰਾ ਨੂੰ ਇਹ ਦਿੱਕਤਾਂ ਏ, ਉਹ ਇਸ ਡਾਈਟ ਤੇ ਚੱਲ ਕੇ ਆਪਦੇ ਆਪ ਨੂੰ ਸਿਹਤਮੰਦ ਰੱਖ ਸਕਣ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਲਾਈਵ ਨਾਲ ਜੁੜੇ ਸੀਗੇ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹੀ ਰਿਕੁਐਸਟ ਆ, ਤਾਂ ਜੋ ਵੱਧ ਤੋਂ ਵੱਧ ਲੋਕਾਂ ਦਾ ਜਿਹੜਾ ਫਾਇਦਾ ਏ, ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਲਾਭ ਆ, ਉਹ ਮਿਲ ਸਕੇ। ਬਾਕੀ ਮੇਰੀ ਇਹੀ ਕੋਸ਼ਿਸ਼ ਰਹਿੰਦੀ ਆ ਵੀ ਹਮੇਸ਼ਾ ਸਮਾਂ ਕੱਢ ਕੇ ਤੁਹਾਨੂੰ ਲਾਈਵ ਹੋ ਕੇ ਜਾਣਕਾਰੀ ਦਿਆ ਕਰਾਂ, ਕਿਉਂਕਿ ਹਸਪਤਾਲ ਦੇ ਵਿੱਚ ਇੰਨਾ ਸਮਾਂ ਨਹੀਂ ਹੁੰਦਾ। ਮਰੀਜ਼ ਅੱਜ ਵੀ ਘੱਟੋ ਘੱਟ ਸਾਡੇ 150 200 OPD ਚਲੀ ਜਾਂਦੀ ਹੈ। ਇੱਕ ਕਹਿ ਲਓ ਵੀ ਛੋਟਾ ਹਸਪਤਾਲ ਆ, ਸੈਟੇਲਾਈਟ ਹਸਪਤਾਲ ਸਕੱਤਰੀ ਬਾਗ, ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਕੋਲ ਹੀ ਅੰਮ੍ਰਿਤਸਰ। ਉੱਥੇ ਮਤਲਬ 150 ਤੋਂ 200 ਦੇ ਵਿੱਚ OPD average ਚਲੀ ਜਾਂਦੀ ਹੈ ਤੇ ਮੈਂ ਇਕੱਲਾ ਪੇਸ਼ੈਂਟ ਵੇਖ ਰਿਹਾ ਤੇ ਉੱਥੇ ਸਮਾਂ ਨਹੀਂ ਹੁੰਦਾ ਹਰੇਕ ਮਰੀਜ਼ ਨੂੰ ਦੱਸਣ ਦਾ। ਤੇ ਬਾਕੀ ਜਿਹੜੇ ਭੈਣ ਭਰਾ ਆਉਣਾ ਵੀ ਚਾਹੁੰਦੇ ਆ, ਤਾਂ ਉਹ ਹਸਪਤਾਲ ਆ ਕੇ ਮੈਨੂੰ ਵਿਖਾ ਸਕਦੇ ਆ। ਸੋ ਆ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।